ਲਾਹੌਰ ਦਾ ਸੇਠ ਦੁਨੀ ਚੰਦ ਗੁਰੂ ਨਾਨਕ ਦੇਵ ਜੀ ਦਾ ਸਿੱਖ ਕਿਵੇਂ ਬਣਿਆ? ਲਾਹੌਰ ਵਿੱਚ ਇੱਕ ਦੁਨੀ ਚੰਦ ਨਾਂ ਦਾ ਕਰੋੜਪਤੀ ਰਹਿੰਦਾ ਸੀ। ਉਸਨੇ ਗੁਰੂ ਜੀ ਬਾਰੇ ਬਹੁਤ ਸੁਣ ਰੱਖਿਆ ਸੀ, ਪਰ ਕਦੇ ਦਰਸ਼ਨ ਨਹੀਂ ਕੀਤੇ ਸਨ। ਇੱਕ ਦਿਨ ਉਹ ਦਰਿਆ ਦੇ ਕੰਢੇ, ਜਿੱਥੇ ਗੁਰੂ ਜੀ ਦਾ ਸਤਸੰਗ ਸੀ, ਉੱਥੇ ਪਹੁੰਚ ਗਿਆ। ਉਸਨੇ ਗੁਰੂ ਜੀ ਨੂੰ ਆਪਣੇ ਘਰ ਚੱਲਣ ਲਈ ਕਿਹਾ। ਗੁਰੂ ਜੀ ਥੋੜ੍ਹੀ ਦੇਰ ਲਈ ਉਸਦੇ ਘਰ ਚੱਲਣ ਲਈ ਮੰਨ ਗਏ। ਜਦੋਂ ਗੁਰੂ ਜੀ ਭਾਈ ਮਰਦਾਨੇ ਦੇ ਨਾਲ ਦੁਨੀ ਚੰਦ ਦੇ ਘਰ ਪਹੁੰਚੇ ਤਾਂ ਉਹਨਾਂ ਵੇਖਿਆ ਕਿ ਬਹੁਤ ਸਾਰੇ ਬ੍ਰਾਹਮਣ ਤੇ ਸਾਧੂ ਭੋਜਨ ਕਰ ਰਹੇ ਹਨ। ਗੁਰੂ ਜੀ ਦੇ ਪੁੱਛਣ ਤੇ ਦੁਨੀ ਚੰਦ ਨੇ ਦੱਸਿਆ ਕਿ ਅੱਜ ਉਸਦੇ ਪਿਤਾ ਜੀ ਦਾ ਸ਼ਰਾਧ ਹੈ, ਇਸ ਲਈ ਉਹ ਸਭ ਨੂੰ ਭੋਜਨ ਕਰਵਾ ਰਿਹਾ ਹੈ। ਇਹ ਦੇਖ ਕੇ ਗੁਰੂ ਜੀ ਨੇ ਦੁਨੀ ਚੰਦ ਨੂੰ ਇੱਕ ਸੂਈ ਦਿੱਤੀ ਤੇ ਕਿਹਾ, "ਦੁਨੀ ਚੰਦ, ਇਸ ਨੂੰ ਸੰਭਾਲ ਕੇ ਰੱਖ ਲੈ, ਅਸੀਂ ਇਹ ਤੇਰੇ ਕੋਲੋਂ ਅਗਲੀ ਦੁਨੀਆ ਵਿੱਚ ਲੈ ਲਵਾਂਗੇ।" ਦੁਨੀ ਚੰਦ ਹੈਰਾਨ ਹੋ ਕੇ ਬੋਲਿਆ, "ਗੁਰੂ ਜੀ, ਇਹ ਕਿਵੇਂ ਹੋ ਸਕਦਾ ਹੈ? ਇਹ ਸੂਈ ਮੈਂ ਆਪਣੇ ਨਾਲ ਕਿਵੇਂ ਦੂਜੀ ਦੁਨੀਆ ਵਿੱਚ ਲੈ ਕੇ ਜਾ ਸਕਾਂਗਾ?" ਤਦ ਗੁਰੂ ਜੀ ਨੇ ਕਿਹਾ, "ਜੇ ਇੱਕ ਸੂਈ ਅਗਲੀ ਦੁਨੀਆ ਵਿੱਚ ਨਹੀਂ ਜਾ ਸਕਦੀ ਤਾਂ ਤੇਰੇ ਇਹ ਸੋਹਣੇ ਪਕਵਾਨ ਤੇ ਦਾਨ ਦਾ ਧਨ ਅਗਲੀ ਦੁਨੀਆ ਵਿੱਚ ਤੇਰੇ ਪਿੱਤਰਾਂ ਕੋਲ ਕਿਵੇਂ ਪਹੁੰਚੇਗਾ?" ਦੁਨੀ ਚੰਦ ਸੋਚ 'ਚ ਪੈ ਗਿਆ ਤੇ ਹੱਥ ਜੋੜ ਕੇ ਪੁੱਛਣ ਲੱਗਾ, "ਮਹਾਰਾਜ, ਜੇ ਇਹ ਵਸਤਾਂ ਪਰਲੋਕ ਵਿੱਚ ਨਹੀਂ ਜਾ ਸਕਦੀਆਂ ਤਾਂ ਫਿਰ ਕੀ ਜਾ ਸਕਦਾ ਹੈ?" ਤਦ ਗੁਰੂ ਜੀ ਨੇ ਕਿਹਾ ਕਿ ਅਗਲੀ ਦੁਨੀਆ ਵਿੱਚ ਉਹੀ ਕੁਝ ਮਿਲਦਾ ਹੈ ਜੋ ਮਨੁੱਖ ਇਸ ਦੁਨੀਆ ਵਿੱਚ ਨੇਕੀ ਕਰਦਾ ਤੇ ਵੰਡਦਾ ਹੈ। ਨੇਕੀ ਇਹ ਹੈ ਕਿ ਧਰਮ ਦੀ ਕਿਰਤ ਕਰਨੀ ਤੇ ਦੀਨ ਦੁਖੀਆਂ ਨਾਲ ਵੰਡ ਕੇ ਛਕਣਾ। ਸੇਠ ਦੁਨੀ ਚੰਦ ਨੂੰ ਗਿਆਨ ਹੋ ਗਿਆ ਤੇ ਉਸਨੇ ਆਪਣਾ ਸਾਰਾ ਧਨ ਗਰੀਬਾਂ ਵਿੱਚ ਵੰਡ ਦਿੱਤਾ ਤੇ ਗੁਰੂ ਜੀ ਦਾ ਸਿੱਖ ਬਣ ਗਿਆ।